ਇੱਥੇ ਪਹੁੰਚੇ ਜਾਗਦੀਆਂ ਜ਼ਮੀਰਾਂ ਵਾਲੇ ਸੰਘਰਸ਼ੀ ਲੋਕੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਾਰੇ ਜਾਣਦੇ ਹੀ ਹੋ ਤੇ ਅਸੀਂ ਇੱਥੇ ਸ਼ਹੀਦ ਬੀਬੀ ਕਿਰਨਜੀਤ ਕੌਰ, ਜਿਨ੍ਹਾਂ ਦੀ ਬਰਸੀ ਗਦਰੀ ਗੁਲਾਬ ਕੌਰ ਜੀ ਨੂੰ ਸਮਰਪਿਤ ਹੈ, ਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਅਸੀਂ ਪਿਛਲੇ 11 ਦਿਨਾਂ ਤੋਂ ਇਸ ਸੰਘਰਸ਼ ਦੇ ਵਿੱਚ ਤੇ ਸਮਾਗਮ ਦੇ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ। ਅਸੀਂ ਵੱਖ-ਵੱਖ ਪਿੰਡਾਂ 'ਚ ਜਾ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਸੀਂ ਪਿੰਡਾਂ ਦੇ ਵਿੱਚ ਗਏ ਆ, ਸਾਡੇ ਨਾਲ ਲੋਕ ਕਿਵੇਂ ਵਿਚਰ ਰਹੇ ਨੇਗੇ ਤੇ ਉਹ ਸਾਰਾ ਜਿਹੜਾ ਸਾਡਾ ਐਕਸਪੀਰੀਅੰਸ ਹੈਗਾ, ਉਹ ਮੈਂ ਤੁਹਾਡੇ ਨਾਲ ਦੱਸਣ ਲੱਗੀ ਆ। ਅਸੀਂ ਜਾਂਦੇ ਆ, ਉੱਥੇ ਜੇ ਕੋਈ ਵੱਡੇ ਵਰਗ ਦੇ ਲੋਕ ਆ, ਉਹ ਸਾਡੀ ਗੱਲ ਨੂੰ ਇੰਨੀ ਤਰਤੀਬ ਨਹੀਂ ਦੇ ਰਹੇ, ਤੇ ਜਿੱਥੇ ਮਜ਼ਦੂਰ ਘਰਾਂ ਦੇ ਲੋਕ ਨੇ, ਉਹ ਸਾਡੀ ਗੱਲ ਬਹੁਤ ਧਿਆਨ ਦੇ ਨਾਲ ਸੁਣਦੇ ਨੇ, ਸਾਡੀ ਗੱਲ ਨੂੰ ਤਰਜੀਹ ਦੇ ਰਹੇ ਨੇ ਤੇ ਉਹ ਸਾਡੀ ਗੱਲ ਦੇ ਵਿੱਚ ਆਪਣੀ ਰੁਚੀ ਦਿਖਾ ਰਹੇ ਨੇ। ਇੱਥੋਂ ਇਹ ਫਰਕ ਲੱਗਦਾ ਹੈ, ਪਤਾ ਲੱਗਦਾ ਗਾ ਵੀ ਤੇ ਅਮੀਰ ਤੇ ਗਰੀਬਾਂ ਦੇ ਵਿੱਚ ਬਹੁਤ ਅੰਤਰ ਦਿਖਾਇਆ ਜਾ ਰਿਹਾ, ਕਿਉਂਕਿ ਅਮੀਰ ਲੋਕ ਨੇ ਜਿਹੜੇ, ਉਹ ਸਾਡੀ ਗੱਲ ਸੁਣਨ ਦੇ ਲਈ ਤਿਆਰ ਹੀ ਨਹੀਂ ਹੁੰਦੇ। ਤੇ ਅੱਜ ਜੇ ਅਸੀਂ ਆਪਣੇ ਇਕਜੁੱਟ ਨਹੀਂ ਹੋਏ ਹੈਗੇ ਤੇ ਆਪਣੀ ਏਕਤਾ ਨਹੀਂ ਦਿਖਾਈ ਹੈਗੀ, ਤਾਂ ਜਿਹੜੇ ਸਾਡੇ ਔਰਤਾਂ ਨੇਗੀਆਂ, ਉਹਨਾਂ ਨੂੰ ਤਾਂ ਪਹਿਲਾਂ ਹੀ ਦੱਬਿਆ ਕੁਚਲਿਆ ਜਾ ਰਿਹਾ। ਤੇ ਅਸੀਂ ਆਪਣਾ ਸਾਥ ਤੇ ਇਕਜੁੱਟ ਖੁਦ ਹੋਣਾ ਤੇ ਅਸੀਂ ਸਿੱਖਣਾ ਗਾ ਵੀ ਕਿਵੇਂ ਅਸੀਂ ਆਪਣੇ ਹੱਕਾਂ ਦੇ ਲਈ ਲੜ ਸਕਦੇ ਹਾਂ। ਸੋ ਮੇਰੀ ਤਾਂ ਤੁਹਾਨੂੰ ਇਹੀ ਅਪੀਲ ਆ ਕਿ ਇਸ ਮੁਹਿੰਮ ਦੇ ਨਾਲ ਜੁੜੋ। ਮੈਂ ਆਪਣੀਆਂ ਸਾਰੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਆਪਣੇ ਨੌਜਵਾਨ ਭੈਣਾਂ ਧੀਆਂ ਨੂੰ ਸਾਡੇ ਇਸ ਮੁਹਿੰਮ ਦਾ ਹਿੱਸਾ ਬਣਵਾਓ ਤਾਂ ਕਿ ਉਹ ਵੀ ਸਿੱਖਣ। ਮੈਂ ਇਸ ਮੁਹਿੰਮ ਦੇ ਵਿੱਚ ਜਦੋਂ ਆਈ ਸੀਗੀ, ਮੈਨੂੰ ਕੁਝ ਨਹੀਂ ਸੀ ਪਤਾ, ਮੈਂ ਇੱਥੇ ਬੋਲਣ ਦੇ ਕਾਬਲ ਵੀ ਨਹੀਂ ਸੀ ਤੇ ਮੈਂ ਅੱਜ ਤੁਹਾਡੇ ਸਾਹਮਣੇ ਬੋਲ ਰਹੀ ਹਾਂ। ਅੱਜ ਤੋਂ 11 ਦਿਨ ਪਹਿਲਾਂ ਮੇਰੀ ਟੀਮ ਆ, ਮੈਂ ਉਹਨਾਂ ਨਾਲ ਜਾਣੂ ਨਹੀਂ ਸੀ, ਪਰ ਮੈਂ ਇਹ ਟੀਮ ਦੇ ਨਾਲ ਬਹੁਤ ਸੁਰੱਖਿਅਤ ਮਹਿਸੂਸ ਕੀਤਾ। ਮੈਨੂੰ ਬਿਲਕੁਲ ਵੀ ਆਪਣੇ ਪਰਿਵਾਰ ਦੀ ਘਾਟ ਮਹਿਸੂਸ ਨਹੀਂ ਹੋਈ ਤੇ ਮੈਨੂੰ ਬਿਲਕੁਲ ਵੀ ਐਵੇਂ ਨਹੀਂ ਲੱਗਿਆ ਹੈਗਾ ਵੀ ਮੈਂ ਇੱਥੇ ਅਸੁਰੱਖਿਅਤ ਆ। ਤੇ ਜਦੋਂ ਅਸੀਂ ਕਿਸੇ ਹੋਰ ਰਿਸ਼ਤੇਦਾਰੀ 'ਚ ਵੀ ਜਾਂਦੇ ਆ, ਉੱਥੇ ਵੀ ਅਸੀਂ ਅਸੁਰੱਖਿਅਤ ਫੀਲ ਕਰਦੇ ਆ। ਤੇ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਕਿ ਆਪਣੀਆਂ ਭੈਣਾਂ ਨੂੰ ਤੇ ਨੌਜਵਾਨ ਵੀਰਾਂ ਨੂੰ ਸਾਡੀ ਮੁਹਿੰਮ ਨਾਲ ਜੋੜੋ ਤਾਂ ਕਿ ਅਸੀਂ ਵਧੀਆ ਸਮਾਜ ਬਣਾ ਸਕੀਏ। ਧੰਨਵਾਦ।